ਹੈਲੋ ਜੀ, ਸਤਿ ਸ਼੍ਰੀ ਅਕਾਲ, ਸਭ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਅੱਜ ਪ੍ਰੀਤ ਤੁਹਾਡੇ ਲਈ ਬਹੁਤ ਹੀ ਸੋਹਣੇ ਪ੍ਰਿੰਟ ਲੈ ਕੇ ਆਈ ਹੈਗੀ ਹਾਂ। ਇਹ ਲਿਵਲਿਨ ਬ੍ਰਾਂਡ ਦੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ, ਜੋ ਵੀ ਮਤਲਬ ਕੰਨੀ ਤੇ ਤੁਸੀਂ ਦੇਖ ਸਕਦੇ ਹੋ ਬ੍ਰਾਂਡ ਦਾ ਨਾਮ ਹੈ। ਡਿਜੀਟਲ ਪ੍ਰਿੰਟ ਰਹਿਣ ਵਾਲੇ ਨੇ, Pure cotton ਹੋਏਗੀ ਜੀ, ਬਹੁਤ ਹੀ ਸੌਫਟ ਹੋਏਗੀ ਜੀ। ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ। ਅਗਰ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਇੱਛਾ ਹੈ, ਤੁਹਾਡੀ ਚੋਇਸ ਹੈ, ਬਟ ਜ਼ਰੂਰਤ ਨਹੀਂ ਹੋਏਗੀ। ਬਹੁਤ ਹੀ ਸੌਫਟ ਫੈਬਰਿਕ ਰਹਿਣ ਵਾਲਾ ਹੈ। ਐਂਡ ਇਹ ਵਾਲੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਨੇ, ਬਿਲਕੁਲ ਲਾਜਵਾਬ ਪ੍ਰਿੰਟ ਰਹਿਣ ਵਾਲੇ ਨੇ, ਡਿਫਰੈਂਟ, ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ। ਦਿਲ ਕਰਦਾ ਇਹ ਵੀ ਲੈ ਲਈਏ, ਇਹ ਵੀ ਲੈ ਲਈਏ, ਕਿਉਂਕਿ ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇ, ਬਹੁਤ ਹੀ ਕੂਲ ਕੂਲ ਨੇ, ਬਹੁਤ ਹੀ ਜ਼ਿਆਦਾ ਸੋਹਣੇ ਡਿਜੀਟਲ ਪ੍ਰਿੰਟ ਰਹਿਣ ਵਾਲੇ ਨੇ। ਐਂਡ ਇਹ ਪ੍ਰਿੰਟ ਐਵੇਂ ਦੇ ਨੇ ਕਿ ਆਪਣੀ ਦਾਦੀ ਤੋਂ ਲੈ ਕੇ ਪੜਦਾਦੀ, ਦਾਦੀ, ਮੰਮੀ, ਮਤਲਬ ਹਰ ਏਜ ਦੀ ਲੇਡੀਜ਼ ਇਹ ਵਾਲੇ ਪ੍ਰਿੰਟ ਵੀਅਰ ਕਰ ਸਕਦੇ ਹੈਗੇ ਹੋ। ਬਾਕੀ ਤੁਸੀਂ ਡਿਜ਼ਾਇਨ ਆਪਣੇ ਅਕੋਰਡਿੰਗ ਕਰ ਸਕਦੇ ਹੋ, ਆਪਣੀ ਏਜ ਦੇ ਅਕੋਰਡਿੰਗ। ਅਗਰ ਤੁਸੀਂ ਲਾਈਟ ਦੁਪੱਟਾ ਕਰਾਉਣਾ ਚਾਹੁੰਦੇ ਹੋ, ਲਾਈਟ ਦੁਪੱਟਾ ਕਰਵਾ ਸਕਦੇ ਹੋ। ਡਾਰਕ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਡਬਲ ਡਾਈ ਜਾਂ ਲੇਸਿਸ ਨਾਲ ਇਹਨਾਂ ਸੂਟਾਂ ਨੂੰ ਮਤਲਬ ਡਿਜ਼ਾਇਨ ਕਰਨਾ ਚਾਹੁੰਦੇ ਹੋ, ਉਸ ਅਕੋਰਡਿੰਗ ਤੁਸੀਂ ਇਹਨਾਂ ਨੂੰ ਡਿਜ਼ਾਇਨ ਕਰ ਸਕਦੇ ਹੋ। ਸਿੰਪਲ ਸੋਬਰ ਕਰਨਾ ਤਾਂ ਸਿੰਗਲ ਕਲਰ ਦਾ ਡਾਈ ਕਰਵਾ ਕੇ ਪਲੇਨ ਸੂਟ ਤੁਸੀਂ ਜਿਸ ਤਰ੍ਹਾਂ ਹੈਗਾ ਉਵੇਂ ਸਟਿਚ ਕਰਵਾ ਸਕਦੇ ਹੈਗੇ ਹੋ। ਬਾਕੀ ਤੁਸੀਂ ਇਹਦਾ ਕੋਟ ਸੈੱਟ ਬਣਾ ਸਕਦੇ ਹੋ, ਲੌਂਗ ਫਰੋਕ ਸੂਟ ਬਣਾ ਸਕਦੇ ਹੋ, ਚੁਟਕੀ ਫਰੋਕ ਬਣਾ ਸਕਦੇ ਹੋ, ਪਲਾਜ਼ੋ ਸੂਟ, ਸ਼ਰਾਰਾ ਸੂਟ, ਗਰਾਰਾ ਸੂਟ, ਕਿਉਂਕਿ ਆਲ ਓਵਰ ਪੰਜ ਮੀਟਰ ਫੈਬਰਿਕ ਖੁੱਲ੍ਹਾ ਡੁੱਲਾ ਆਏਗਾ ਤੁਹਾਨੂੰ ਜੀ। ਬਹੁਤ ਹੀ ਪਿਆਰੇ ਜਿਹੇ ਕਲਰਸ ਹੈਗੇ ਆ, ਤੁਸੀਂ ਦੇਖ ਰਹੇ ਹੈਗੇ ਹੋ ਸਕਰੀਨ ਤੇ। ਇਹ ਸਾਰੇ ਪ੍ਰਿੰਟ ਫਿਲਹਾਲ ਤਾਂ ਆਪਣੇ ਕੋਲ ਅਵੇਲੇਬਲ ਨੇ, ਅੱਗੇ ਦਾ ਆਪਾਂ ਤੁਹਾਨੂੰ ਕਹਿ ਨਹੀਂ ਸਕਦੇ, ਕਿਉਂਕਿ ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਨੇ। ਜੋ ਕਿ ਸਿਲੈਕਟਿਡ ਜੇ ਹੁੰਦੇ ਨੇ, ਉਹ ਬਹੁਤ ਜਲਦੀ ਸੋਲਡ ਹੋ ਜਾਂਦੇ ਨੇ। ਇਹ ਵਾਲੇ ਡਿਜ਼ਾਈਨ ਹੈ ਜਿਹੜੇ ਕਿ ਆਪਾਂ ਸੂਟ ਰੈਡੀ ਕੀਤੇ ਹੈਗੇ ਆ। ਤੁਸੀਂ ਵੀ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਆਪਣੇ ਕੋਲੋਂ ਮਸ਼ੀਨ ਵਰਕ ਕਰਵਾ ਸਕਦੇ ਹੈਗੇ ਹੋ। ਆਹ ਸਾਰਾ ਮਸ਼ੀਨ ਵਰਕ ਦੇ ਤੁਹਾਨੂੰ ਡਿਜ਼ਾਈਨ ਦਿਖਾ ਰਹੀ ਹੈਗੀ ਆ, ਬਹੁਤ ਹੀ ਪਿਆਰੇ ਜੇ। ਤੁਸੀਂ ਇਸ 'ਚ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਆਪਣੀ ਮਰਜ਼ੀ ਦਾ ਵੀ ਤੁਸੀਂ ਪਵਾ ਸਕਦੇ ਹੋ, ਸਾਨੂੰ ਸੈਂਡ ਕਰ ਸਕਦੇ ਹੋ, ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ ਜਿਸ ਵੀ ਫੈਬਰਿਕ ਤੇ, ਕਾਟਨ ਤੇ, ਲੀਲਨ ਤੇ, ਜੋਰਜੱਟ ਤੇ, ਕਰੇਪ ਤੇ। ਨੈਕਸਟ ਆ ਗਿਆ, ਇਹ ਬਹੁਤ ਹੀ ਸੋਹਣੇ ਕਰੇਪ ਦੇ ਸੂਟ ਰਹਿਣ ਵਾਲੇ, ਫੁੱਲ ਹੈਵੀ ਹੈ ਜੀ। ਦੇਖੋ ਵੀ ਫੰਕਸ਼ਨ ਤਾਂ ਗਰਮੀਆਂ 'ਚ ਵੀ ਆਉਂਦੇ ਹੈਗੇ ਆ, ਤਾਂ ਆਪਾਂ ਨੂੰ ਗਰਮੀਆਂ 'ਚ ਵੀ ਜ਼ਰੂਰਤ ਹੁੰਦੀ ਹੈ ਪਾਰਟੀ ਵੇਅਰ ਕਲੈਕਸ਼ਨ ਦੀ। ਸੋ ਇਸ ਲਈ ਅੱਜ ਇਹ ਬਹੁਤ ਹੀ ਸੋਹਣੇ ਜੇ ਡਿਫਰੈਂਟ ਜਿਹਾ ਅੱਜ ਆਪਾਂ ਲੈ ਕੇ ਆਏ ਹਾਂ ਇਹ ਡਿਜ਼ਾਈਨ।
ਪਹਿਲਾਂ ਵੀ ਸੀਗੇ ਇਹ ਵਾਲੇ ਸੂਟਸ, ਬਟ ਇਹ ਥੋੜ੍ਹਾ ਡਿਜ਼ਾਈਨ ਡਿਫਰੈਂਟ ਆ, ਫੁੱਲ ਹੈਵੀ ਵਰਕ ਕੀਤਾ ਹੋਇਆ। ਤੁਹਾਨੂੰ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ, ਬਸ ਤੁਸੀਂ ਇੱਕ ਦੁਪੱਟਾ ਡਾਈ ਕਰਵਾਉਣਾ, ਉਸ ਨੂੰ ਲੇਸਿਸ ਨਾਲ ਰੈਡੀ ਕਰਨਾ। ਨੈਕਸਟ Pure cotton ਦੇ ਇਹ ਉਹੀ ਪ੍ਰਿੰਟ ਆ ਗਏ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਰਹਿਣ ਵਾਲੇ ਨੇ, ਬੜੇ ਪਿਆਰੇ ਨੇ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ 'ਚ ਕਰਨੀ ਪਏਗੀ। ਤੁਸੀਂ ਗੂਗਲ ਪੇ, ਪੇਟੀਐਮ, ਫੋਨਪੇ ਕਰ ਸਕਦੇ ਹੈਗੇ ਹੋ ਜੀ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਅਤੇ ਜਿਹੜਾ ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਬਾਕੀ ਇੰਟਰਨੈਸ਼ਨਲ ਕੋਰੀਅਰ ਵੀ ਕਰਦੇ ਆ, ਸਟਿਚਿੰਗ ਵੀ ਅਵੇਲੇਬਲ ਹੈ, ਹੈਂਡ ਵਰਕ, ਮਸ਼ੀਨ ਵਰਕ, ਕਿਸੇ ਤਰ੍ਹਾਂ ਦਾ ਵਰਕ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੈਗੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੈਗੇ ਹੋ ਜੀ। ਵਿਦ ਲਾਈਨਿੰਗ ਸਟਿਚਿੰਗ ਕਰਵਾਉਣਾ, ਵਿਦਆਊਟ ਲਾਈਨਿੰਗ ਸਟਿਚਿੰਗ ਕਰਵਾਉਣਾ, ਜਿਵੇਂ ਵੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੈਗੇ ਹੋ। ਐਂਡ ਪੰਜਾਬ 'ਚ ਕਿਤੇ ਵੀ ਤੁਸੀਂ ਸ਼ਿਪਿੰਗ ਕਰਵਾ ਸਕਦੇ ਹੈਗੇ ਹੋ, ਮਤਲਬ ਕਿਸੇ ਵੀ ਪਿੰਡ, ਸ਼ਹਿਰ, ਕਸਬੇ। ਕੋਈ ਕਈਆਂ ਦਾ ਸਵਾਲ ਹੁੰਦਾ ਜੀ ਪਿੰਡਾਂ 'ਚ ਪਹੁੰਚਦੇ? ਹਾਂਜੀ, ਪਿੰਡਾਂ 'ਚ ਪੋਸਟ ਆਫਿਸ ਤੁਹਾਡੇ ਇਹ ਕੋਰੀਅਰ ਹੈ, ਸੂਟ ਦਾ ਕੋਰੀਅਰ ਕਰਵਾ ਦਿੱਤਾ ਜਾਏਗਾ ਪੋਸਟ ਆਫਿਸ ਦੇ ਵਿੱਚ ਪਿੰਡ ਦੇ, ਅਤੇ ਟਰੈਕਿੰਗ ਨੰਬਰ ਵੀ ਤੁਹਾਨੂੰ ਦਿੱਤਾ ਜਾਏਗਾ ਅਤੇ ਸੂਟ ਤੁਹਾਨੂੰ ਸੈਵਨ ਡੇਜ਼ ਦੇ ਵਿੱਚ ਵਿੱਚ ਮਿਲ ਜਾਏਗਾ, ਅਗਰ ਵਰਕਿੰਗ ਡੇਜ਼ ਹੈਗੇ ਆ। ਸੈਟਰਡੇ ਸੰਡੇ ਜਿਹੜੇ ਕੋਰੀਅਰ ਆਫਿਸ ਬੰਦ ਹੁੰਦੇ ਨੇ। ਅਗਰ ਮੇਰੀਆਂ ਕਿਸੇ ਵੀ ਭੈਣਾਂ ਨੇ ਘਰ ਬੈਠ ਕੇ ਔਨਲਾਈਨ ਕੰਮ ਕਰਨਾ, ਰੀਸੇਲਿੰਗ ਦਾ, ਉਹ ਵੀ ਬਿਨਾਂ ਪੈਸਾ ਲਗਾਏ ਕੰਮ ਸਟਾਰਟ ਕਰਨਾ ਚਾਹੁੰਦੇ ਹੋ ਫੋਨ 'ਤੇ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸਾਡਾ WhatsApp group join ਕਰ ਸਕਦੇ ਹੈਗੇ ਹੋ ਅਤੇ ਅਪਡੇਟਸ ਕਰਕੇ ਤੁਸੀਂ ਵੀ ਘਰ ਬੈਠ ਕੇ ਆਪਣਾ ਔਨਲਾਈਨ ਬਿਜ਼ਨਸ ਸ਼ੁਰੂ ਕਰ ਸਕਦੇ ਹੈਗੇ ਹੋ, ਇੱਕ ਸਟਾਰਟਅਪ ਕਰ ਸਕਦੇ ਹੈਗੇ ਹੋ। ਸੋ ਜਿਨ੍ਹਾਂ ਨੇ ਵੀ ਸਟਾਰਟ ਕਰਨਾ ਹੈ ਕੰਮ, ਸਾਨੂੰ ਜੁਆਇਨ ਕਰ ਸਕਦੇ ਹੈਗੇ ਹੋ। Thank you so much video ਦੇਖਣ ਲਈ।